ਤੇ ਵੱਡੀ ਖਬਰ ਦਾ ਰੁਖ ਕਰਨ ਜਾ ਰਹੇ ਹਾਂ। ਦੱਸਦੇ ਕਿ ਗੋਲਡੀ ਬਰਾੜ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਯੂਐਸ ਪੁਲਿਸ ਨੇ ਬਰਾੜ ਦੇ ਕਤਲ ਦੀ ਖਬਰਾਂ ਦਾ ਜਿਹੜਾ ਹੈ ਖੰਡਨ ਕਰ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਇਹ ਜਾਣਕਾਰੀ ਗਲਤ ਤੇ ਗੁੰਮਰਾਹਕੁਨ ਹੈ। ਕੈਲੀਫੋਰਨੀਆ ਦੇ ਇੱਕ ਹੋਟਲ ਦੇ ਬਾਹਰ ਦੋ ਨੌਜਵਾਨਾਂ ਨੂੰ ਗੋਲੀ ਮਾਰੀ ਸੀ ਤੇ ਗੋਲੀਬਾਰੀ ਦੇ ਵਿੱਚ ਜ਼ਖਮੀ ਤੇ ਮ੍ਰਿਤਕ ਵਿਅਕਤੀ ਦੀ ਕੋਈ ਪਛਾਣ ਹਲੇ ਤੱਕ ਨਹੀਂ ਹੋਈ ਹੈ। ਤੇ ਯੂਐਸ ਪੁਲਿਸ ਨੇ ਬਰਾੜ ਦੇ ਕਤਲ ਦੀ ਖਬਰ ਜਿਹੜੀ ਚੱਲ ਰਹੀ ਸੀ, ਉਸ ਦਾ ਖੰਡਨ ਕਰ ਦਿੱਤਾ ਹੈ। ਇਹ ਵੱਡੀ ਖਬਰ ਦੱਸ ਰਹੇ ਹਾਂ ਤੁਹਾਨੂੰ, ਗੋਲਡੀ ਬਰਾੜ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਯੂਐਸ ਪੁਲਿਸ ਨੇ ਬਰਾੜ ਦੇ ਕਤਲ ਦੀ ਖਬਰਾਂ ਦਾ ਜਿਹੜਾ ਹੈ ਖੰਡਨ ਕੀਤਾ ਹੈ। ਯੂਐਸ ਪੁਲਿਸ ਨੇ ਕਿਹਾ ਹੈ ਕਿ ਇਹ ਜਾਣਕਾਰੀ ਗਲਤ ਤੇ ਗੁੰਮਰਾਹਕੁਨ ਹੈ। ਕੈਲੀਫੋਰਨੀਆ ਦੇ ਇੱਕ ਹੋਟਲ ਦੇ ਬਾਹਰ ਜਿਹੜਾ ਹੈ ਦੋ ਨੌਜਵਾਨਾਂ ਨੂੰ ਗੋਲੀ ਮਾਰੀ ਗਈ ਸੀ ਤੇ ਗੋਲੀਬਾਰੀ ਦੇ ਵਿੱਚ ਜ਼ਖਮੀ ਤੇ ਇੱਕ ਹੋਟਲ ਜਿਹੜਾ ਹੈ ਗੋਲੀਬਾਰੀ ਦੇ ਵਿੱਚ ਜ਼ਖਮੀ ਮ੍ਰਿਤਕ ਤੇ ਜ਼ਖਮੀ ਵਿਅਕਤੀ ਦੀ ਹਾਲੇ ਤੱਕ ਕੋਈ ਪਛਾਣ ਨਹੀਂ ਹੋ ਸਕੀ ਹੈ। ਯੂਐਸ ਪੁਲਿਸ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ ਹੈ। ਸਿੱਧੂ ਮੂਸੇਵਾਲੇ ਕਤਲਕਾਂਡ ਦੀ ਸਾਜ਼ਿਸ਼ ਰਚਣ ਵਾਲੇ ਅੱਤਵਾਦੀ ਗੋਲਡੀ ਬਰਾੜ ਦੇ ਅਮਰੀਕਾ ਦੇ ਵਿੱਚ ਕਤਲ ਹੋਣ ਦੀਆਂ ਅਫਵਾਹਾਂ ਜਿਹੜੀਆਂ ਨੇ, ਉਸ ਤੇ ਬੀਤੀ ਦੇਰ ਰਾਤ ਰੋਕ ਲੱਗ ਗਈ ਸੀ। ਤੇ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਦੇ ਪੁਲਿਸ ਵਿਭਾਗ ਨੇ ਗੋਲਡੀ ਬਰਾੜ ਦੀ ਮੌਤ ਦੀ ਖਬਰ ਦਾ ਖੰਡਨ ਕੀਤਾ ਹੈ। ਪੁਲਿਸ ਨੇ ਕਿਹਾ ਹੈ ਕਿ ਅਸੀਂ ਇਸ ਗੱਲ ਦੀ ਪੁਸ਼ਟੀ ਕਰ ਸਕਦੇ ਹਾਂ ਕਿ ਗੋਲਡੀ ਬਰਾੜ ਦੇ ਕਤਲ ਬਾਰੇ ਜਿਹੜੀਆਂ ਖਬਰਾਂ ਚੱਲ ਰਹੀਆਂ ਸਨ, ਉਹ ਬਿਲਕੁਲ ਸੱਚ ਨਹੀਂ ਹਨ। ਇਹ ਗਲਤ ਜਾਣਕਾਰੀ ਫੈਲਾਈ ਜਾ ਰਹੀ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਜਿਹੜਾ ਮਾਰਿਆ ਗਿਆ ਨੌਜਵਾਨ ਹੈ, ਉਹ ਗੋਲਡੀ ਬਰਾੜ ਨਹੀਂ ਹੈ। ਇਸ ਦੇ ਨਾਲ ਹੀ ਦੱਸਣਯੋਗ ਹੈ ਕਿ ਮੰਗਲਵਾਰ ਨੂੰ ਕੈਲੀਫੋਰਨੀਆ ਦੇ ਇੱਕ ਹੋਟਲ ਦੇ ਬਾਹਰ ਜਿਹੜਾ ਹੈ ਦੋ ਨੌਜਵਾਨਾਂ ਨੂੰ ਗੋਲੀ ਮਾਰ ਦਿੱਤੀ ਗਈ ਸੀ, ਜਿਸ ਦੇ ਵਿੱਚ ਕਿ 30 ਸਾਲਾ ਨੌਜਵਾਨ ਦੀ ਹਸਪਤਾਲ ਦੇ ਵਿੱਚ ਹੀ ਮੌਤ ਹੋ ਗਈ ਸੀ ਤੇ ਦੂਜੇ ਨੂੰ ਇਲਾਜ ਤੋਂ ਬਾਅਦ ਛੁੱਟੀ ਦੇ ਦਿੱਤੀ ਗਈ ਸੀ। ਪਰ ਗੋਲੀਬਾਰੀ ਦੇ ਵਿੱਚ ਜ਼ਖਮੀ ਮ੍ਰਿਤਕ ਅਤੇ ਵਿਅਕਤੀ ਜਿਹੜਾ ਹੈ ਜ਼ਖਮੀ ਵਿਅਕਤੀ ਜਿਹੜਾ ਹੈ, ਉਸ ਦੀ ਹਾਲੇ ਤੱਕ ਕੋਈ ਪਛਾਣ ਨਹੀਂ ਹੋ ਸਕੀ ਹੈ। ਇਹ ਗੋਲਡੀ ਬਰਾੜ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਯੂਐਸ ਪੁਲਿਸ ਨੇ ਬਰਾੜ ਦੇ ਕਤਲ ਦੀ ਖਬਰ ਦਾ ਜਿਹੜਾ ਹੈ ਖੰਡਨ ਕਰ ਦਿੱਤਾ ਹੈ। ਇਹ ਜਾਣਕਾਰੀ ਗਲਤ ਤੇ ਗੁੰਮਰਾਹਕੁਨ ਹੈ, ਯੂਐਸ ਪੁਲਿਸ ਦੇ ਵੱਲੋਂ ਕਿਹਾ ਗਿਆ ਹੈ। ਤੇ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਕੁਲਵੀਰ ਦੀਵਾਨ ਜੁੜ ਚੁੱਕੇ ਨੇ। ਕੁਲਵੀਰ, ਜਿਹੜੀਆਂ ਖਬਰਾਂ ਚੱਲ ਰਹੀਆਂ ਸਨ ਕਾਫੀ ਟਾਈਮ ਤੋਂ ਕਿ ਜਿਹੜਾ ਹੈ ਗੋਲਡੀ ਬਰਾੜ ਨੂੰ ਮਾਰ ਦਿੱਤਾ ਗਿਆ ਹੈ, ਪਰ ਹੁਣ ਜਿਹੜਾ ਹੈ ਯੂਐਸ ਪੁਲਿਸ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਅਸੀਂ ਇਸ ਨੂੰ ਕਨਫਰਮ ਨਹੀਂ ਕਰ ਰਹੇ ਹਾਂ ਕਿ ਗੋਲਡੀ ਬਰਾੜ ਜਿਹੜਾ ਹੈ ਉਸ ਦਾ ਕਤਲ ਕੀਤਾ ਜਾ ਚੁੱਕਾ ਹੈ।
ਦੇਖੋ, ਬਿਲਕੁਲ ਕੱਲ ਪੂਰਾ ਦਿਨ ਜਿਹੜਾ ਇਹ ਕਿਹਾ ਜਾ ਸਕਦਾ ਹੈ ਕਿ ਗੋਲਡੀ ਬਰਾੜ ਦੀ ਮੌਤ ਦੀਆਂ ਖਬਰਾਂ ਜਿਹੜੀਆਂ ਹੈਗੀਆਂ ਉਹ ਸੁਰਖੀਆਂ ਦੇ ਵਿੱਚ ਸਨ ਅਤੇ ਸੋਸ਼ਲ ਮੀਡੀਆ ਪਲੇਟਫਾਰਮ ਜਿਹੜੇ ਹੈਗੇ ਨੇ ਉਹਨਾਂ ਦੇ ਉੱਤੇ ਵੀ ਦਾਅਵੇ ਕੀਤੇ ਜਾ ਰਹੇ ਸਨ ਕਿ ਅਮਰੀਕਾ ਦੇ ਵਿੱਚ ਗੋਲਡੀ ਬਰਾੜ ਦਾ ਕਤਲ ਕਰ ਦਿੱਤਾ ਗਿਆ ਹੈ ਤੇ ਉਸ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕੀਤਾ ਗਿਆ ਹੈ। ਪਰੰਤੂ ਅੱਜ ਜਿਸ ਤਰ੍ਹਾਂ ਦੇ ਨਾਲ ਯੂਕੇ ਪੁਲਿਸ ਨੇ ਜਿਹੜੀ ਹੈਗੀ ਹੈ ਇਸ ਦਾ ਖੰਡਨ ਕੀਤਾ ਹੈ ਅਮਰੀਕਾ ਦੀ ਪੁਲਿਸ ਨੇ ਕਿ ਇਹ ਖਬਰਾਂ ਜਿਹੜੀਆਂ ਹੈਗੀਆਂ ਇਹ ਬੇਬੁਨਿਆਦ ਨੇ ਤੇ ਗੁੰਮਰਾਹ ਕਰਨ ਵਾਲੀਆਂ ਨੇ। ਉਹਨਾਂ ਨੇ ਇਹ ਸਪਸ਼ਟ ਕੀਤਾ ਹੈ ਕਿ ਜਿਹੜਾ ਮਾਰਿਆ ਗਿਆ ਨੌਜਵਾਨ ਹੈ ਉਹ ਗੋਲਡੀ ਬਰਾੜ ਨਹੀਂ ਹੈ, ਗੋਲਡੀ ਬਰਾੜ ਦੀਆਂ ਮੌਤ ਦੀਆਂ ਖਬਰਾਂ ਝੂਠੀਆਂ ਨੇ। ਤਾਂ ਉਹ ਇਹ ਕਿਹਾ ਜਾ ਸਕਦਾ ਹੈ ਕਿ ਗੋਲਡੀ ਬਰਾੜ ਦੀਆਂ ਮੌਤ ਦੀਆਂ ਖਬਰਾਂ ਜਿਹੜੀਆਂ ਕੱਲ ਤੋਂ ਸੁਰਖੀਆਂ ਬਣੀਆਂ ਹੋਈਆਂ ਸਨ, ਉਹਨਾਂ ਦੇ ਉੱਤੇ ਹੁਣ ਵਿਰਾਮ ਲੱਗ ਗਿਆ ਹੈ, ਕਿਉਂਕਿ ਅਮਰੀਕਾ ਦੀ ਪੁਲਿਸ ਨੇ ਇਸ ਦਾ ਖੰਡਨ ਜਿਹੜਾ ਹੈਗਾ ਉਹ ਕੀਤਾ ਹੈ। ਜੀ।
ਜੀ ਕੁਲਵੀਰ, ਤੇ ਇਸੇ ਦੇ ਨਾਲ ਜੁੜਾ ਹੈ ਕਿ ਕੁਝ ਹੁਣ balkaur singh ਜੋ ਕਿ sidhu moosewala ਦੇ ਪਿਤਾ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ 2.5 ਸਾਲ ਬਾਅਦ ਜਾ ਕੇ ਹੁਣ ਕੋਰਟ ਦੇ ਵਿੱਚ ਇੱਕ ਜਿਹੜੀ ਸੁਣਵਾਈ ਹੈ moosewala ਕਤਲकांਡ ਦੀ, ਉਹ ਵੀ ਸ਼ੁਰੂ ਹੋ ਚੁੱਕੀ ਹੈ। ਇਸੇ ਵਿੱਚ ਇਹ ਖਬਰ ਵੀ ਸਾਹਮਣੇ ਆ ਰਹੀ ਹੈ ਤੇ ਹੁਣ ਜਿਹੜਾ ਹੈ ਇਹਨਾਂ ਨੇ ਮਨਾ ਕਰ ਦਿੱਤਾ ਹੈ, ਯੂਐਸ ਪੁਲਿਸ ਦੇ ਵੱਲੋਂ ਸਾਫ਼ ਤੌਰ ਤੇ ਨਕਾਰਿਆ ਗਿਆ ਹੈ ਕਿ ਅਸੀਂ ਜਿਹੜਾ ਹੈ ਗੋਲਡੀ ਬਰਾੜ ਦੀ ਮੌਤ ਦੀ ਖਬਰ ਦਾ ਵੀ ਖੰਡਨ ਕਰ ਰਹੇ ਹਾਂ।
ਦੇਖੋ ਬਿਲਕੁਲ, ਜਦੋਂ ਤੱਕ sidhu moosewala ਦੇ ਜਿਹੜੇ ਕਾਤਿਲ ਨੇ ਉਹਨਾਂ ਨੂੰ ਉਹਨਾਂ ਦੇ ਅੰਜਾਮ ਜਿਹੜੇ ਹੈਗੇ ਨੇ ਉਹ ਨਹੀਂ ਭੁਗਤਣੇ ਪੈਣਗੇ, ਤਦ ਤੱਕ ਇਹ ਕਿਹਾ ਜਾ ਸਕਦਾ ਕਿ sidhu moosewala ਦੇ ਫੈਨ ਤੇ ਉਹਨਾਂ ਦੇ ਪਰਿਵਾਰ ਦੇ ਕਲੇਜੇ ਨੂੰ ਠੰਡ ਨਹੀਂ ਪਵੇਗੀ। ਤੇ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਖਬਰ ਆਉਂਦੀ ਹੈ ਤਾਂ ਨਿਸ਼ਚਿਤ ਤੌਰ ਤੇ ਰਾਹਤ ਪਹੁੰਚਦੀ ਹੈ। sidhu moosewala ਕਿਉਂਕਿ ਇੱਕ ਵੱਡਾ ਨਾਮ ਸੀ ਤੇ ਖਾਸ ਤੌਰ ਤੇ ਉੱਤੇ ਜਿਸ ਤਰ੍ਹਾਂ ਦੇ ਨਾਲ ਇੱਕ ਨੌਜਵਾਨ ਪੁੱਤ ਦੀ ਮੌਤ ਹੋਈ ਹੈ ਤਾਂ ਜ਼ਿੰਦਗੀ ਭਰ ਵਾਸਤੇ ਉਸਦੇ ਮਾਪਿਆਂ ਨੂੰ ਉਸਦਾ ਦਰਦ ਜਿਹੜਾ ਹੈਗਾ ਉਹ।
ਬਿਲਕੁਲ ਕੁਲਵੀਰ, ਕਿਉਂਕਿ ਇੱਕ ਪਾਸੇ ਜਿੱਥੇ ਯੂਐਸ ਪੁਲਿਸ ਦੇ ਵੱਲੋਂ ਨਕਾਰਿਆ ਗਿਆ ਹੈ ਤਾਂ ਕਿਤੇ ਨਾ ਕਿਤੇ ਇਹ ਖਬਰ ਉਹਨਾਂ ਦੇ ਪਰਿਵਾਰ ਦੇ ਵਾਸਤੇ ਜਿਹੜੀ ਹੈ ਲੱਗੇਗਾ ਕਿ ਨਹੀਂ ਹਾਲੇ ਤੱਕ ਮਤਲਬ ਕੋਈ ਸ਼ਾਂਤੀ ਨਹੀਂ ਮਿਲੇਗੀ, ਪਰ ਕਿਤੇ ਨਾ ਕਿਤੇ ਦੂਜੇ ਪਾਸੇ ਜਿਹੜਾ ਹੈ ਕੋਰਟ ਦੇ ਵੱਲੋਂ ਹੁਣ ਸੁਣਵਾਈ ਸ਼ੁਰੂ ਕਰ ਦਿੱਤੀ ਗਈ ਹੈ। 2.5 ਸਾਲ ਬਾਅਦ ਉਹਨਾਂ ਨੂੰ ਜਿਹੜੀ ਇਸ ਕੇਸ ਦੇ ਵਿੱਚ ਹੁਣ ਕੁਝ ਨਾ ਕੁਝ ਸਾਹਮਣੇ ਨਿਕਲ ਕੇ ਆਵੇਗਾ ਤੱਥ।
ਦੇਖੋ ਬਿਲਕੁਲ, ਕਿਉਂਕਿ sidhu moosewala ਜਿਹੜਾ ਹੈਗਾ ਉਹ ਲੱਖਾਂ ਲੋਕਾਂ ਦੇ ਦਿਲਾਂ ਦਾ ਫੈਨ ਸੀ, ਉਹਨਾਂ ਦੇ ਦਿਲਾਂ ਨਾਲ ਜੁੜਿਆ ਹੋਇਆ ਸੀ। ਪਰੰਤੂ ਸਭ ਤੋਂ ਵੱਡਾ ਜਿਹੜਾ ਹੈਗਾ ਉਸਦਾ ਰਿਸ਼ਤਾ ਇੱਕ ਪੁੱਤ ਹੋਣ ਦੇ ਨਾਤੇ ਮਾਪਿਆਂ ਨਾਲ ਸੀ, ਕਿਉਂਕਿ ਜਿੰਨੇ ਮਰਜ਼ੀ ਸਜ਼ਾਵਾਂ ਜਿਹੜੀਆਂ ਹੈਗੀਆਂ ਉਸ ਦੇ ਕਾਤਲਾਂ ਨੂੰ ਮਿਲ ਜਾਣ, ਪਰੰਤੂ sidhu moosewala ਦਾ ਜਿਹੜਾ ਜ਼ਖਮ ਹੈ ਉਸਦੇ ਮਾਤਾ ਪਿਤਾ ਦੇ ਦਿਲਾਂ ਦੇ ਵਿੱਚ ਉਹ ਭਰਨ ਵਾਲਾ ਨਹੀਂ ਹੈ। ਪਰੰਤੂ ਇੰਨਾ ਜ਼ਰੂਰ ਹੈ ਕਿ ਜਦੋਂ ਵੀ sidhu moosewala ਦੇ ਕਾਤਲਾਂ ਦੇ ਬਾਰੇ ਜਾਂ ਫਿਰ ਉਹਨਾਂ ਦੀ ਸਜ਼ਾ ਦੇ ਬਾਰੇ ਕੋਈ ਖਬਰ ਆਉਂਦੀ ਹੈ ਤਾਂ ਨਿਸ਼ਚਿਤ ਤੌਰ ਤੇ ਪਰਿਵਾਰ ਦੇ ਕਲੇਜੇ ਦੇ ਵਿੱਚ ਕੁਝ ਠੰਡਕ ਜ਼ਰੂਰ ਪੈਂਦੀ ਹੈ, ਪਰੰਤੂ ਇੱਕ ਜਿਹੜਾ ਨੁਕਸਾਨ ਹੋਇਆ ਸੀ ਉਸ ਦੀ ਭਰਪਾਈ ਜਿਹੜੀ ਹੈਗੀ ਹੈ ਉਹ ਕਦੇ ਵੀ ਨਹੀਂ ਹੋ ਸਕਦੀ। ਤੇ ਇਹ ਖਬਰ ਜਿਹੜੀ ਹੈਗੀ ਹੈ ਭਾਰਤ ਦੇ ਵਿੱਚ ਵੀ ਇਸੇ ਕਰਕੇ ਸੁਰਖੀਆਂ ਦੇ ਵਿੱਚ ਬਣੀ ਸੀ, ਕਿਉਂਕਿ ਗੋਲਡੀ ਬਰਾੜ ਜਿਹੜੇ ਹੈਗੇ ਨੇ ਜਿਹੜਾ ਹੈਗਾ ਉਹ ਇੱਕ ਵੱਡਾ ਗੈਂਗਸਟਰ ਹੈ ਤੇ ਖਾਸ ਤੌਰ ਤੇ ਉਸ ਦਾ ਨਾਮ ਜਿਹੜਾ ਹੈਗਾ sidhu moosewala ਕਤਲकांਡ ਦੇ ਵਿੱਚ ਜੁੜਿਆ ਸੀ। ਇਸੇ ਕਰਕੇ ਕੱਲ ਪੂਰਾ ਦਿਨ ਜਿਹੜਾ ਹੈਗਾ ਉਹ ਗੋਲਡੀ ਬਰਾੜ ਦਾ ਨਾਮ, ਉਸ ਦੀ ਹੱਤਿਆ ਦੀ ਖਬਰ ਜਿਹੜੀ ਹੈਗੀ ਹੈ ਉਹ ਪ੍ਰਮੁੱਖਤਾ ਦੇ ਨਾਲ ਸੁਰਖੀਆਂ ਬਣੀ ਰਹੀ।
ਜੀ, ਬਹੁਤ ਬਹੁਤ ਸ਼ੁਕਰੀਆ ਕੁਲਵੀਰ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ ਯੂਐਸ ਪੁਲਿਸ ਦੇ ਵੱਲੋਂ ਸਾਫ਼ ਤੌਰ ਤੇ ਜਿਹੜਾ ਹੈ ਨਕਾਰ ਦਿੱਤਾ ਗਿਆ ਹੈ ਕਿ ਗੋਲਡੀ ਬਰਾੜ ਦੀਆਂ ਜਿਹੜੀਆਂ ਖਬਰਾਂ ਚੱਲ ਰਹੀਆਂ ਸਨ, ਅਫਵਾਹਾਂ ਚੱਲ ਰਹੀਆਂ ਸਨ ਕਿ ਗੋਲਡੀ ਬਰਾੜ ਦਾ ਕਤਲ ਕਰ ਦਿੱਤਾ ਗਿਆ, ਉਸ ਨੂੰ ਯੂਐਸ ਪੁਲਿਸ ਦੇ ਵੱਲੋਂ ਪੂਰੀ ਤਰੀਕੇ ਦੇ ਨਾਲ ਖੰਡਨ ਕੀਤਾ ਗਿਆ ਹੈ। ਤੇ ਫਿਲਹਾਲ ਇਸ ਬੁਲੇਟਿਨ